ਕਿਵੇਂ ਦੀ ਲੱਗੀ?
ਬਹੁਤ ਸੋਹਣੀ ਮੂਵੀ ਲੱਗੀ। ਪੰਜਾਬੀ ਸਿਨੇਮਾ 'ਚ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਤੇ ਇੱਦਾਂ ਦੀਆਂ ਫਿਲਮਾਂ ਬਣ ਗਈਆਂ ਤਾਂ ਪੰਜਾਬੀ ਸਿਨੇਮਾ ਉੱਪਰ ਆਊਗਾ। ਤੇ ਉਹਨਾਂ ਨੇ ਇੱਕ ਜਿਹੜਾ ਮੈਂ ਬੈਸਟ ਲੈਸਨ ਦਿੱਤਾ ਉਹ ਇਹ ਹੈ ਵੀ ਜ਼ਿੰਦਗੀ ਦੇ ਹਰ ਰੰਗ ਨੂੰ ਆਨੰਦ ਦਾ ਮੰਨਣਾ ਚਾਹੀਦਾ ਰੰਗ, ਤਾਂ ਉਹ ਚੀਜ਼ ਸੀ ਬਹੁਤ ਵਧੀਆ।
ਸਭ ਨੂੰ ਦੇਖਣੀ ਚਾਹੀਦੀ ਹੈ। ਇੱਕ ਨਵਾਂ ਜ਼ਿੰਦਗੀ ਤੋਂ ਸਿੱਖਣਾ, ਇੱਕ ਹਰ ਇੱਕ ਪਲ ਨੂੰ ਮਾਣਨਾ, ਉਹ ਇੱਕ ਸਿੱਖਿਆ ਹੈਗੀ ਹੈ, ਮਿਲਦੀ ਹੈ ਜਿਹੜੀ ਜ਼ਿੰਦਗੀ ਤੋਂ ਹਾਰ ਜਾਂਦੇ ਨੇ, ਹਨਾ। ਤੇ ਇੱਕ ਨਵਦੀਪ ਐਕਟਰ ਹੈਗਾ ਜਿਹੜਾ ਵਧੀਆ ਐਕਟਰ ਉੱਭਰ ਕੇ ਆਇਆ, ਇੱਕ ਨਵਾਂ ਸਿਤਾਰਾ, ਬਹੁਤ ਵਧੀਆ, ਆਲ the best and ਸਭ ਨੂੰ ਦੇਖਣੀ ਚਾਹੀਦੀ ਹੈ।
ਫਿਲਮ ਦੀ ਜਿਹੜੀ ਮੂਵੀ ਹੁਣ ਤੱਕ ਪੰਜਾਬੀ ਫਿਲਮ ਬਣੀ ਆ, ਉਹ ਤੋਂ ਬਹੁਤ ਹਟ ਗਿਆ। ਇਹ ਤੋਂ ਇਲਾਵਾ ਜਿਹੜੀ ਇਹਦੇ ਸੀਨ ਦਿਖਾਏ ਗਏ ਆ, ਬਹੁਤ ਵਧੀਆ। ਇਹ ਤੋਂ ਇੱਕ ਹੋਰ ਜਿਹੜੀ ਨਵੀਂ ਗੱਲ ਹੋਈ ਹੈ, ਇੱਕ ਨਵੇਂ ਚਿਹਰੇ ਨੂੰ ਰਾਣਾ ਰਵੀ ਡਾਇਰੈਕਟਰ ਨੇ ਬਹੁਤ ਮੌਕਾ ਦਿਆ, ਫੁੱਲ ਮਤਲਬ ਫੁੱਲ ਫਲੈਜ ਉਹਨਾਂ ਨੇ ਖੁੱਲ੍ਹ ਕੇ ਐਕਟਿੰਗ ਕੀਤੀ ਆ।
ਵਧੀਆ ਰਾਣੇ ਰਣਵੀਰ ਦਾ ਉਪਰਾਲਾ ਹੈ ਵੀ ਨਵੇਂ ਮੁੰਡਿਆਂ ਨੂੰ, ਯੰਗ ਜਿਹੜੇ ਮੁੰਡੇ ਨੇ ਨਵੇਂ, ਉਹਨਾਂ ਨੂੰ ਲੈ ਕੇ ਆਏ ਨੇ ਫਿਲਮ ਇਹਦੇ ਤੇ ਵਿੱਚ, ਇੰਡਸਟਰੀ ਦੇ ਵਿੱਚ, ਤੇ ਇੱਕ ਨਵਾਂ ਆਈਡੀਆ, ਬਹੁਤ ਸੋਹਣੀ ਫਿਲਮ ਲੱਗੀ।
ਕਿਵੇਂ ਦੀ ਲੱਗੀ ਫਿਲਮ?
ਸੋਹਣੀ ਸੀਗੀ, ਹੋ ਫੇਰ ਦੇਖਣ ਦਾ ਮਨ ਕਰਦਾ।
ਕਿਵੇਂ ਦੀ ਲੱਗੀ?
ਬਹੁਤ ਸੋਹਣੀ ਮੂਵੀ ਲੱਗੀ ਮੈਮ, ਬਹੁਤ ਸੋਹਣੀ ਮੂਵੀ ਲੱਗੀ। ਪੰਜਾਬੀ ਸਿਨੇਮਾ 'ਚ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਤੇ ਇੱਦਾਂ ਦੀਆਂ ਫਿਲਮਾਂ ਬਣ ਗਈਆਂ ਤਾਂ ਪੰਜਾਬੀ ਸਿਨੇਮਾ ਉੱਪਰ ਆਊਗਾ। ਤੇ ਉਹਨਾਂ ਨੇ ਇੱਕ ਜਿਹੜਾ ਮੈਂ ਬੈਸਟ ਲੈਸਨ ਦਿੱਤਾ ਉਹ ਇਹ ਹੈ ਵੀ ਜ਼ਿੰਦਗੀ ਦੇ ਹਰ ਰੰਗ ਨੂੰ ਆਨੰਦ ਦਾ ਮੰਨਣਾ ਚਾਹੀਦਾ ਰੰਗ, ਤਾਂ ਉਹ ਚੀਜ਼ ਸੀ ਬਹੁਤ ਵਧੀਆ ਸੀ। Thank you so much, thank you.
ਕਿਵੇਂ ਦੀ ਲੱਗੀ?
ਬਹੁਤ ਵਧੀਆ ਮੂਵੀ ਹੈ ਤੇ ਸਭ ਨੂੰ ਦੇਖਣੀ ਚਾਹੀਦੀ ਹੈ। ਇੱਕ ਨਵਾਂ ਜ਼ਿੰਦਗੀ ਤੋਂ ਸਿੱਖਣਾ, ਇੱਕ ਹਰ ਇੱਕ ਪਲ ਨੂੰ ਮਾਣਨਾ, ਉਹ ਇੱਕ ਸਿੱਖਿਆ ਹੈਗੀ ਹੈ, ਮਿਲਦੀ ਹੈ ਜਿਹੜੀ ਜ਼ਿੰਦਗੀ ਤੋਂ ਹਾਰ ਜਾਂਦੇ ਨੇ, ਹਨਾ। ਤੇ ਇੱਕ ਨਵਦੀਪ ਐਕਟਰ ਹੈਗਾ ਜਿਹੜਾ ਵਧੀਆ ਐਕਟਰ ਉੱਭਰ ਕੇ ਆਇਆ, ਇੱਕ ਨਵਾਂ ਸਿਤਾਰਾ, ਬਹੁਤ ਵਧੀਆ, ਆਲ the best and ਸਭ ਨੂੰ ਦੇਖਣੀ ਚਾਹੀਦੀ ਹੈ। Thank you.
ਬਹੁਤ ਵਧੀਆ ਮੂਵੀ ਹੈ, ਬਹੁਤ ਵਧੀਆ।
ਫਿਲਮ ਦੀ ਜਿਹੜੀ ਮੂਵੀ ਹੁਣ ਤੱਕ ਪੰਜਾਬੀ ਫਿਲਮ ਬਣੀ ਆ, ਉਹ ਤੋਂ ਬਹੁਤ ਹਟ ਗਿਆ। ਇਹ ਤੋਂ ਇਲਾਵਾ ਜਿਹੜੀ ਇਹਦੇ ਸੀਨ ਦਿਖਾਏ ਗਏ ਆ, ਬਹੁਤ ਵਧੀਆ। ਇਹ ਤੋਂ ਇੱਕ ਹੋਰ ਜਿਹੜੀ ਨਵੀਂ ਗੱਲ ਹੋਈ ਹੈ, ਇੱਕ ਨਵੇਂ ਚਿਹਰੇ ਨੂੰ ਰਾਣਾ ਰਵੀ ਡਾਇਰੈਕਟਰ ਨੇ ਬਹੁਤ ਮੌਕਾ ਦਿਆ, ਫੁੱਲ ਮਤਲਬ ਫੁੱਲ ਫਲੈਜ ਉਹਨਾਂ ਨੇ ਖੁੱਲ੍ਹ ਕੇ ਐਕਟਿੰਗ ਕੀਤੀ ਆ। ਬਹੁਤ ਵਧੀਆ ਲੱਗੀ ਪਿਕਚਰ। ਮੈਂ ਅਪੀਲ ਕਰਾਂਗਾ ਸਾਰਿਆਂ ਨੂੰ ਜ਼ਰੂਰ ਦੇਖਣ, ਬਹੁਤ ਵਧੀਆ।
ਕਿਵੇਂ ਦੀ ਲੱਗੀ ਸਟੋਰੀ?
ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਤਾਂ ਬਹੁਤ ਵਧੀਆ ਲੱਗੀ ਵੀ ਬੱਚਿਆਂ ਨੂੰ ਸ਼ੁਰੂ ਤੋਂ ਹੀ ਆਪਾਂ ਨੂੰ ਰੱਖਣਾ ਨਹੀਂ, ਐਡਵਾਂਸ ਚਾਹੀਦੇ ਨੇ ਬੱਚੇ। ਬੜਾ ਵਧੀਆ ਲੱਗੀ ਸਾਰਿਆਂ ਨੂੰ, ਬੈਸਟ।
ਸਰ, ਕੀ ਕਹਿਣਾ ਚਾਹੋਗੇ ਨਵਦੀਪ ਬਾਰੇ, ਕੀ ਕਹਿਣਾ ਚਾਹੋਗੇ?
ਹਾਂਜੀ, ਨਵਦੀਪ ਵਧੀਆ ਐਕਟਰ ਹੈ, ਬਹੁਤ ਸੋਹਣੀ ਐਕਟਿੰਗ ਕੀਤੀ ਹੈ ਮੁੰਡੇ ਨੇ ਤੇ ਵਧੀਆ ਰਾਣੇ ਰਣਵੀਰ ਦਾ ਉਪਰਾਲਾ ਹੈ ਵੀ ਨਵੇਂ ਮੁੰਡਿਆਂ ਨੂੰ, ਯੰਗ ਜਿਹੜੇ ਮੁੰਡੇ ਨੇ ਨਵੇਂ, ਉਹਨਾਂ ਨੂੰ ਲੈ ਕੇ ਆਏ ਨੇ ਫਿਲਮ ਇਹਦੇ ਤੇ ਵਿੱਚ, ਇੰਡਸਟਰੀ ਦੇ ਵਿੱਚ, ਤੇ ਇੱਕ ਨਵਾਂ ਆਈਡੀਆ, ਬਹੁਤ ਸੋਹਣੀ ਫਿਲਮ ਲੱਗੀ।
How was?
ਬਹੁਤ ਵਧੀਆ ਜੀ, ਬਹੁਤ ਅੱਛਾ ਮੈਸੇਜ ਪ੍ਰੋਵਾਈਡ ਕੀਤਾ ਗਿਆ ਤੇ ਰਾਣਾ ਰਣਵੀਰ ਸਰ ਦੀ ਐਕਟਿੰਗ ਤੇ ਬਹੁਤ ਵਧੀਆ ਮੂਵੀ ਸੀ।
ਬਹੁਤ ਅੱਛੀ, ਵਧੀਆ, ਬਹੁਤ ਵਧੀਆ ਥੀਮ ਬਹੁਤ।
ਬਹੁਤ ਵਧੀਆ ਫਿਲਮ ਸੀ, ਕਨਸੈਪਟ ਬਹੁਤ ਵਧੀਆ ਸੀ।
ਆਊਟ ਆਫ ਪੰਜ ਕਿੰਨੀ rating sir?
Five out of five.
Out of five?
Five.
ਬਹੁਤ ਵਧੀਆ, ਜ਼ਿੰਦਗੀ ਦਾ ਇੱਕ ਇੱਕ ਦਿਨ ਖੁੱਲ੍ਹ ਕੇ ਜੀਓ, ਇਹੀ ਮੈਸੇਜ ਦਿੱਤਾ ਗਿਆ।
ਕਿਵੇਂ ਦੀ ਲੱਗੀ?
ਬਹੁਤ ਸੋਹਣੀ ਮੂਵੀ ਹੈ ਜੀ।
ਕਿਵੇਂ ਦੀ ਲੱਗੀ ਫਿਲਮ?
ਸੋਹਣੀ ਸੀਗੀ, ਹੋ ਫੇਰ ਦੇਖਣ ਦਾ ਮਨ ਕਰਦਾ।
ਦੁਬਾਰਾ ਦੇਖਣ।
ਤੁਹਾਨੂੰ ਕਿਵੇਂ ਲੱਗੀ?
ਅੱਛੀ, ਮੈਂ ਤਾਂ ਫੋਨ ਹੀ ਵੇਖਦੀ ਰਹੀ ਸੀ।
ਮੈਮ, ਫਿਲਮ ਦਾ ਕਨਸੈਪਟ ਕਿਵੇਂ ਲੱਗਿਆ?
ਨਹੀਂ, ਅੱਛੀ ਲੱਗੀ।
ਮੈਮ, ਕਿਵੇਂ ਦਾ ਲੱਗਿਆ ਕਨਸੈਪਟ?
ਬਹੁਤ ਵਧੀਆ ਮੂਵੀ ਲੱਗੀ।
ਬਹੁਤ ਵਧੀਆ ਜੀ।
ਮੈਮ, ਬਹੁਤ ਅੱਛੀ ਪਿਕਚਰ ਸੀਗੀ ਜੀ। ਇਹ 'ਚ ਮੈਸੇਜ ਬਹੁਤ ਵਧੀਆ ਦਿੱਤਾ, ਜੋ ਜ਼ਿੰਦਗੀ 'ਚ ਦੁੱਖ ਤਕਲੀਫ ਨੂੰ ਦੇਖ ਕੇ ਆਪਣੀ ਜ਼ਿੰਦਗੀ ਛੱਡ ਦਿੰਦੇ ਜੀਣਾ ਵੀ ਵੀ ਹੁਣ ਤਾਂ ਜ਼ਿੰਦਗੀ ਦਾ ਐਂਡ ਆ ਗਿਆ, ਉਹਨਾਂ ਲਈ ਮੋਟੀਵੇਟ ਕਰਨ ਵਾਲੀ ਪਿਕਚਰ ਹੈ ਜੀ। ਹਰ ਇੱਕ ਨੂੰ ਦੇਖਣੀ ਚਾਹੀਦੀ ਹੈ, ਪਰਿਵਾਰਕ ਪਿਕਚਰ ਹੈ ਮੈਮ, ਬਹੁਤ ਅੱਛਾ ਹੈ।
ਕਿਵੇਂ ਲੱਗੀ ਸਟੋਰੀ?
ਬਹੁਤ ਵਧੀਆ ਸਟੋਰੀ ਸੀ ਤੇ ਮਸਟ ਵਾਚ ਹੈ and it's a really really good movie.
ਬਹੁਤ ਵਧੀਆ ਮੂਵੀ ਹੈ ਜੀ ਅਤੇ ਨਿਊ ਟੋਪਿਕ ਹੈ, ਇਹੋ ਜਿਹੇ ਨਵੇਂ ਟੋਪਿਕ ਆਉਣੇ ਚਾਹੀਦੇ ਆ ਅਤੇ ਜ਼ਿੰਦਗੀ ਜਿਊਣ ਦਾ ਤਰੀਕਾ ਸਿਖਾਉਂਦੀ ਹੈ, how to live life.